ਵਾਦੇ ਮਨ ਲਗੇ ਨਾਮ ਨੇ ਮੰਤਰੀ ਦੇ ਰੂਪੇ ਪਰਮਾਤਮੇ ਦੇ ਮਾਤੇ ਜਸ ਮਸੇ ਨੂੰ ਉੱਤੇ ਬਲੰਕਪਨ ਬਿਜਾ ਦੇ ਇਕਲਕੇ ਦੇ ਰੂਪੇ ਹੋ ਰਾਜਾ ਦੇ ਸਮਰੂਪੇ ਨਮੋ ਜੋਗ ਜੋਗੇ ਪਰਮ ਅਸਦੇ ਨੂੰ ਰਾਜਾ ਦੇ ਸੁਪਰਮ ਦੇਦੇ ਨਮੋ ਅਤਰਮਾਨੇ ਨਮੋ ਸਰਮਾਨੇ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ ਅਪੇਖੀਆ ਪਰਮੀ ਅਭੋਗੇ ਮੁਕਤੇ ਨਮੋ ਜੋਗ ਜੋਗੇ ਪਰਮ ਜੁਗਤੇ ਨਮੋ ਨਾਰਾਇਣ ਨਮੋ ਬ੍ਰਹਮੇ ਨਮੋ ਬ੍ਰਹਮੇ ਤ੍ਰਿਰੇ ਨਮੇ ਸੋ ਤੰਮੇ ਨਮੋ ਰੋਗਾ ਕਰਤਾ ਨਰਾਇਣੇ ਨਰਸਾ ਸਾਨ ਨਾ ਗੂ ਬੇਂਗਾ ਨਾ ਦਿਲਾ ਮਨ ਮੇ ਨਮੋ ਰੋਗ ਜੋਤਿ ਨਾ ਪਿਸ਼ਨਾ ਨਮਾ ਪਰਮ ਕਰਤਿ ਮੇਸਨ ਕੋ ਚੁਕਾ ਸਦਾ ਬੰਦਾ ਸਦਾ ਬਿਨਾਰ ਸਦਾ ਰਿਆਮਨ ਸਿਧੀਏ ਭੀਜਿ ਨਾਮ ਕਾ ਸਮਤ ਬਰਾਜਿਸ ਨਸਤ ਸਤਾਂ ਤੇਰਾ ਜੋਰ ਤਾਤਿ ਸੰਗ ਦレह चलेया पीता ते ਹੈ ਬ੍ਰਹਵਾ ਦੁਹੇ ਲੈ ਕੈ ਬੇਸਨਾ ਭੁਲਾਤੁ ਪ੍ਰਿਆਪ ਦੇਸੰਗ ਅਗਨਯ ਵਕੰ ਅੰਤ ਸਰੂਪੇ ਨਮੋ

ਦਤੈ ਸਦਾ ਸਤਿਕਾਰੰਦ ਸਰਬ ਪ੍ਰਣਾਸੀ ਜਯੰਤਿ ਅਦੂਜ ਸਾਸਤ ਨਿਵਾਸੀ ਚਲਨ ਪਟੇ ਸੰਗਤਾ ਪਰਸਾਦ ਅਭ੍ਰਿਤ ਕਰਮੇ ਅਭ੍ਰਿਤ ਧਰਮੇ ਖਲ ਜੋ ਗਿਆ ਚਲ ਭੋਗਿਆ ਚਲ ਰਾਜਿਆ ਧਨ ਸਾਜਿਆ ਖਲ ਤਲ ਬੰਦਲਕ ਕਰਮੰ ਸਰਬੰ ਦਾਤਾ ਸਰਬੰ ਗਿਆਤਾ ਸਰਬੰ ਭਾਨੇ ਸਰਬੰ ਮਾਨੇ ਸਰਬ ਪ੍ਰਾਪਤ ਸਾਰੇ ਆਪੋ ਤਾਤ ਬੰਨਤਾ ਕਰਨ ਦੇ ਹਉ ਰਤ ਬੇਰਮ ਸਦੁ ਸ਼ਾਮੇ ਸਦੁ ਕਾਲੇ ਬਿਰਵਾ ਸ਼ੰਕਰ ਤਪ ਪ੍ਰਸਾਦ ਨਾਲ ਨਾਲ ਲੁਟੇ ਕੋ ਕਿਹ ਪਾਰਿ ਸਦੁ ਮਾਨ ਮੇਰੇ ਮਾਨ ਲੈ ਦੇਹ ਰਿਆਨ ਦਾਏ ਸਰਵ ਕਾਤਿਕ ਸਰਬ ਕਾ ਵਿਚ ਸਰਬ ਕੋ ਪ੍ਰਕਾਵੇ ਰਤ ਸ੍ਰਿਸ਼